ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਹੈ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ 'ਚ ਚਾਰ ਪਸ਼ੂ ਵਿਖਾਉਣੇ ਆ, ਤਿੰਨ ਸੂਏ ਸਵਾਏ ਆ ਤੇ ਇੱਕ ਆ ਵੱਡੀ ਗੱਭਣ ਆ। ਆ ਤਿੰਨੇ ਨਗ ਸੂਏ ਸਵਾਏ ਆ, ਇੱਕ ਝੋਟੀ ਆ, ਦੋ ਵਹਿੜਾਂ ਸੂਈਆਂ ਸਵਾਈਆਂ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ,
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰੇਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਫੋਨ ਨੰਬਰ ਦੱਸ ਦਿਓ।
ਅਠੱਤਰ ਅੱਠ ਚੁਰਾਸੀ ਚੌਂਤੀ ਸੱਤ ਸੈਂਤੀ।
ਝੋਟੀ ਤੋਂ ਸ਼ੁਰੂ ਕਰ ਲੱਗਾ ਨਾ ਸੂਆ
ਉਹ ਪਹਿਲਾ ਸੂਆ ਜੀ।
ਸਮਾਂ
ਹੁਣ ਸੂਈ ਨੂੰ ਪੰਦਰਾਂ ਤੋਂ ਅਠਾਰਾਂ ਵੀਹ ਮੰਨ ਲਓ, ਪੰਦਰਾਂ ਤੋਂ ਵੀਹ ਦਿਨ ਹੋ ਗਏ ਆ ਸੂਈ ਨੂੰ।
ਮਗਰ ਕੀ ਆ?
ਮਗਰ ਕੱਟੀ ਹੈ ਜੀ।
ਜਿਹੜਾ ਦੁੱਧ ਚੋ ਲੈਣਾ।
ਚੋ ਕੇ ਲਿਆਵੇ ਜੀ, ਗੱਲ ਹੀ ਨਿਬੜਦੀ। ਦੋ ਟਾਈਮ ਚੋ ਲਿਆ ਫਿਰ ਤਾਂ ਰੌਲਾ ਹੀ ਨਹੀਂ ਰਹਿ ਗਿਆ ਕਿਸੇ ਗੱਲ ਦਾ।
ਹਾਂ, ਕਿੰਨਾ?
ਹਾਂ, ਦੁੱਧ ਹੋਊਗਾ ਸਾਢੇ ਸੱਤ ਕਿਲੋ, ਸੱਤ ਕਿਲੋ ਬੰਨੇ ਅਗਲਾ।
ਸੱਤ ਕਿਲੋ।
ਹਾਂਜੀ,
ਨਿੱਕਾ ਜਿਹਾ ਮੁੱਲ
ਮੁੱਲ ਦੇ ਦੇ ਦਿਆਂਗੇ ਪੈਂਹਠ ਦੀ।
ਪੈਂਹਠ ਦੀ ਮਾਨਤਾਨ ਵਿੱਚੋਂ ਹੋ ਜੂਗਾ।
ਹਾਂ, ਕਰ ਦਿਆਂਗੇ ਜੀ, ਗੱਲ ਹੀ ਕੋਈ ਨਹੀਂ, ਹੋ ਜਾਊਗਾ।
ਕੱਢ ਬਾਹਰ ਨੂੰ ਫਿਰ। ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਹੋ ਜੂ ਖੁੱਲਾ, ਕੋਈ ਚੱਕਰ ਨਹੀਂ। ਪੰਜ ਲਾਓ, ਪੰਜਾਹ ਲਾਓ, ਕੋਈ ਚੱਕਰ ਨਹੀਂ। ਜਿੱਥੇ ਸੌਦਾ ਹੋ ਗਿਆ ਉੱਥੇ ਬਾਈ ਕਹਿੰਦਾ ਦੇ ਦਿਆਂਗੇ। ਮਗਰ ਕੱਟੀ, ਪਹਿਲਾ ਸੂਆ, ਸਾਢੇ ਸੱਤ ਕਿਲੋ ਅੰਗੂ ਦੁੱਧ ਦਊ। ਸੱਤ ਹੀ ਮੰਨੋ ਤੁਸੀਂ, ਸੱਤ ਕਿਲੋ ਮੰਨ ਕੇ ਅਗਲਾ ਸੌਦਾ ਕਰ ਲੇ। ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਹੋ ਜੂ।
ਬਾਕੀ ਬਾਕੀ ਸੌਦਾ ਆਪਣਾ ਐਂ ਕਿਵੇਂ ਦਾ ਹੋ ਜਾਏ, ਗਾਂਹ ਨੂੰ ਵਾਧੇ ਆ ਜੀ, ਘਟਣ ਵਾਲਾ ਸਮਾਂ ਹੈ ਨਹੀਂ ਆਪਾਂ ਕਹਿ ਦਈਏ।
ਹੂੰ ਦੋਸਤੋ,
ਪੰਜਾਹ ਹਜ਼ਾਰ ਤੱਕ ਕੱਟ ਮੈਂ ਤੁਰੀਆਂ ਜਾਂਦੀਆਂ।
ਪੰਜਾਹ ਹਜ਼ਾਰ ਦੀ ਤਾਂ ਬਾਈ ਕਹਿੰਦਾ ਕਾਟੂਆਂ ਜਾਂ ਕੱਟਿਆਂ ਵਾਲੇ ਪਾਸੇ ਆ। ਮੋਟੇ ਮੋਟੇ ਥਾਣ ਆ, ਗੈਪ 'ਚ ਲੱਗੇ ਹੋਏ ਆ। ਦੁਪਹਿਰੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ। ਮੋਹਰਾ ਨਸਲ ਦੀ, ਪਹਿਲਾ ਸੂਆ, ਤਾਜੀ ਸੂਈ ਸਵਾਈ ਝੋਟੀ, ਮਗਰ ਕੱਟੀ ਆ। ਪੈਂਹਠ ਹਜ਼ਾਰ ਦੀ ਦੇ ਦੇਣੀ ਆ, ਮਾਨਤਾਨ ਖੁੱਲਾ ਹੋ ਜੂ, ਕੋਈ ਚੱਕਰ ਨਹੀਂ। ਜਿੱਥੇ ਸੌਦਾ ਹੋ ਗਿਆ ਉੱਥੇ ਬਾਈ ਕਹਿੰਦਾ ਦੇ ਦਿਆਂਗੇ। ਦੋ ਨੰਬਰ ਤੇ ਆ ਜਾ ਬਾਈ।
ਇਹ ਜੀ ਪਹਿਲਾ ਸੂਆ, ਸੂਈ ਨੂੰ ਅੱਜ ਇਹਨੂੰ ਹੋ ਗਿਆ ਛੇਵਾਂ ਦਿਨ
ਹੂੰ ਚੋ ਲੈਣਾ ਜਿੰਨਾ ਦੁੱਧ
ਹੈ। ਪੰਦਰਾਂ ਕਿਲੋ ਚੌਦਾਂ ਕਿਲੋ ਦੀ ਤੱਕ ਅੱਖਾਂ ਮੀਚ ਕੇ ਗਾਰੰਟੀ, ਭਾਵੇਂ ਘਰੇ ਜਾ ਕੇ ਦੋ ਟਾਈਮ ਚੋ ਕੇ ਜੇ ਘੱਟ ਗਿਆ ਤਾਂ ਬਾਹਰ ਭੇਜ ਦੇਵੇ।
ਕਿੰਨਾ ਕਿੰਨਾ ਕੁ ਪਿਆ ਜੂ?
ਵੇਖੋ ਜੀ, ਹੁਣ ਕਿਲੋ ਦੋ ਕਿਲੋ ਵਧਾ ਸਕਦੀ ਸੇਵਾ ਨਾਲ। ਐਵੇਂ ਆਪਾਂ ਕਹਿ ਦਈਏ ਵੀਹ ਕਿਲੋ ਵੀਹ ਕਿਲੋ ਤਾਂ ਤਾਂ ਨਹੀਂ ਚਮਾਉਂਦੀ।
ਹੂੰ
ਚਲੋ ਮੰਨ ਲਓ ਸੋਲਾਂ ਦੀ ਸਤਾਰਾਂ ਦੇ ਜੂਗੀ।
ਮਗਰ ਕੀ ਇਹਦੇ?
ਇਹਦੇ ਮਗਰ ਹੈਗਾ ਜੀ ਵੱਛੀ ਆ।
ਜਾਇਜ਼ ਜਿਹਾ ਮੁੱਲ।
ਇਹ ਦੇ ਦੇਗੇ ਬਵੰਜਾ ਹਜ਼ਾਰ ਦੀ ਜੀ।
ਬਵੰਜਾ ਦੀ ਮਾਨਤਾਨ ਹੋ ਜੂ।
ਹਾਂ, ਕਰ ਦਿਆਂਗੇ ਵਿੱਚ ਬਣਦਾ।
ਕੱਢ ਬਾਹਰ ਨੂੰ। ਦੋਸਤੋ, ਇੱਕ ਨੰਬਰ ਪੈਂਹਠ ਦੀ ਮਾਨਤਾਨ ਹੋ ਜੂ, ਦੋ ਨੰਬਰ ਬਵੰਜਾ ਦੀ ਮਾਨਤਾਨ ਹੋ ਜੂ। ਦੁੱਧ ਪੰਦਰਾਂ ਕਿਲੋ ਹੀ ਆ, ਤੁਸੀਂ ਚੌਦਾਂ ਮੰਨੋ ਕੰਡੇ ਵਾਲਾ, ਕੋਈ ਧਾਰ ਵੀ ਨਾ ਮਾਰੇ। ਬਾਈ ਕਹਿੰਦਾ ਚੌਦਾਂ ਕਿਲੋ ਦੁੱਧ ਦੀ ਗਾਰੰਟੀ ਹੋਊ। ਅਗਲਾ ਆਪਦੇ ਘਰੇ ਜਾ ਕੇ ਦੋ ਟਾਈਮ ਤਸੱਲੀ ਕਰ ਲੇ। ਜੇ ਦੁੱਧ ਘੱਟ ਹੋਵੇ, ਬਾਈ ਕਹਿੰਦਾ ਵੈੜ ਮੇਰੀ ਮੇਰੇ ਘਰੇ ਭੇਜ ਦੇ, ਇੰਨੀ ਤਸੱਲੀ ਆ।
ਬਾਕੀ ਦੰਦਾਂ ਜਾਂ ਜੀ ਮੂੰਹੋਂ ਚੌਗੀ ਆ।
ਠੀਕ ਆ, ਮੂੰਹ ਤੋਂ ਚਾਰ ਦੰਦ, ਮਗਰ ਵੱਛੀ ਉਹ ਜਿਹੜੀ ਬੈਠੀ ਆ ਕਿ ਪਰਲੀ ਖੜੀ ਆ?
ਹਾਂਜੀ, ਪਰਲੀ ਖੜੀ ਹੈ ਜੀ ਜਿਹੜੀ।
ਠੀਕ ਹੈ ਦੋਸਤੋ, ਜਿਹੜੀ ਪਰੇ ਇੱਕ ਨੰਬਰ ਤੇ ਖੜੀ ਇਹਦੀ ਵੱਛੀ ਆ।
ਹਾਂਜੀ,
ਪਹਿਲੇ ਸੂਏ ਝੋਟੀ ਸੂਈ ਆ, ਪਹਿਲੇ ਸੂਏ ਇਹ ਸੂਈ ਆ। ਬਵੰਜਾ ਹਜ਼ਾਰ ਦੀ ਦੇ ਦੇਣੀ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ।
ਬੱਚਾ ਮਗਰ ਬੱਚਾ ਜੀ, ਇਹ ਗਲਤੀ ਲੱਗ ਗਈ।
ਭੁਲੇਖਾ ਲੱਗ ਗਿਆ।
ਹਾਂ, ਭੁਲੇਖਾ ਲੱਗ ਗਿਆ।
ਦੋਸਤੋ, ਬੱਚਾ ਮੇਲ ਕਾਫ ਬਛੜਾ, ਬਵੰਜਾ ਹਜ਼ਾਰ ਦੀ ਦੇ ਦੇਣੀ ਆ।
ਇਹਦੇ ਮਗਰ ਬੱਚਾ, ਇਹਦੇ ਮਗਰ ਵੱਛੀ ਆ ਜੀ।
ਪੰਦਰਾਂ ਕਿਲੋ ਦੁੱਧ ਕੰਡੇ ਵਾਲਾ, ਚੌਦਾਂ ਮੰਨ ਕੇ ਆ ਜਾਓ, ਕਿਲੋ ਦੋ ਕਿਲੋ ਦੁੱਧ ਹੋਰ ਵਧਾ ਦੂ। ਨਵਾਂ ਹਾਣ ਵੱਛੀ ਆ ਵਾਧੇ ਵਾਲੀ। ਦੂਜੇ ਸੂਏ ਨੂੰ ਤਾਂ ਹਜੇ ਨੇ ਹੋਰ ਫੁਰਨਾ, ਹਜੇ ਦੰਦਾਂ 'ਚ ਚਾਰ ਦੰਦ ਆ। ਕੱਦ ਕਾਠ ਗਰੋਥ ਇਹਨੇ ਹੋਰ ਵੀ ਕਰ ਜਾਣੀ ਹੈ। ਜਾਇਜ਼ ਜਿਹਾ ਮੁੱਲ ਆ। ਤਿੰਨ ਨੰਬਰ ਬਾਈ।
ਇਹ ਥੱਲੇ ਦੁੱਧ ਹੈਗਾ ਜੀ ਚੌਵੀ ਕਿਲੋ।
ਅੱਛਾ,
ਹਾਂ, ਜਿਹੜਾ ਚੋ ਲੈਣਾ ਚੋ ਲੈਣਾ।
ਜਿਹੜਾ ਚੋ ਲੈਣਾ,
ਹਾਂ, ਵੱਧ ਸਕਦੀ ਆ ਕਿਲੋ ਦੋ ਕਿਲੋ ਹੋਰ ਵੱਧ ਤੇ। ਪੰਜ ਮੰਗਦੇ ਨਹੀਂ ਇਹਨੂੰ ਸੂਈ ਨੂੰ ਹੋਇਆ। ਇਹਦੇ ਮਗਰ ਵੱਛੀ ਆ, ਵੱਛੀ ਵੀ ਸੋਹਣੀ ਆ।
ਜਾਇਜ਼ ਜਿਹਾ ਮੁੱਲ
ਇਹ ਦੇ ਦਿਆਂਗੇ ਅਠਾਹਠ ਦੀ।
ਅਠਾਹਠ ਦੀ, ਮਾਨਤਾਨ ਹੋ ਜੂ।
ਹਾਂਜੀ, ਕਰ ਦਿਆਂਗੇ।
ਚੌਵੀ ਕਿਲੋ ਦੁੱਧ ਬਾਈ ਕਹਿੰਦਾ ਜਿਹੜਾ ਚੋ ਲੈਣਾ ਹੈਗਾ ਕਰਕੇ ਬਾਈ ਕਹਿੰਦਾ ਤਾਂ ਕਿਹਾ, ਇਹਦੇ ਥੱਲੇ ਨਹੀਂ ਚੌਵੀ ਕਹਿਦਾ, ਇਹਦੇ ਥੱਲੇ ਨਹੀਂ ਚੌਵੀ ਕਹਿਦਾ, ਇਹਦੇ ਥੱਲੇ ਸੱਤ ਕਿਲੋ ਕੰਡੇ ਵਾਲਾ, ਇਹਦੇ ਥੱਲੇ ਚੌਦਾਂ ਕਿਲੋ ਕੰਡੇ ਵਾਲਾ, ਪੰਦਰਾਂ ਨਿਕਲੂਗਾ। ਇਹਦੇ ਥੱਲੇ ਚੌਵੀ ਕਿਲੋ ਕੰਡੇ ਵਾਲਾ ਵੱਧ ਜੂ ਬਾਈ ਕਹਿੰਦਾ ਕਿਲੋ ਦੋ ਕਿਲੋ, ਇੰਨਾ ਕੀ ਮੰਨੋ ਤੁਸੀਂ, ਬਾਕੀ ਅੱਗੇ ਦੁੱਧ ਤੁਹਾਡੀ ਸੇਵਾ ਦਾ। ਡੱਬੀ ਵੱਛੀ ਆ ਮਗਰ। ਮੁੱਲ ਕਿੰਨਾ ਇਹਦਾ?
ਇਹ ਅਠਾਹਠ ਹਜ਼ਾਰ।
ਅਠਾਹਠ ਹਜ਼ਾਰ, ਦੋ ਘੱਟ ਸੱਤਰ ਦੀ ਦੇ ਦੇਣੀ ਆ। ਵੱਡੀ ਐਚ ਐਫ ਨਸਲ ਦੀ ਵੈੜ, ਚੌਵੀ ਕਿਲੋ ਦੁੱਧ, ਬਾਰਾਂ ਕਿਲੋ ਸਵੇਰ, ਬਾਰਾਂ ਕਿਲੋ ਸ਼ਾਮ ਨੂੰ। ਦੁੱਧ ਵਾਲੀ ਮਸ਼ੀਨ ਹੀ ਆ, ਨਵਾਈ ਨਵੂਈ ਤਾਂ ਹੈ ਨਹੀਂ, ਪਰ ਜੇ ਤੁਸੀਂ ਨਵਾਓਗੇ ਸ਼ੀਸ਼ੇ ਵਾਂਗੂ ਚਮਕੂ, ਕਿਉਂਕਿ ਪ੍ਰਿੰਟ ਵਾਲੀ ਜਾਤ ਵਾਲੀ ਵੈੜ ਆ। ਦੂਜਾ ਸੂਆ, ਮੋਟੇ ਮੋਟੇ ਥਾਣ ਆ। ਵੀਡੀਓ ਬਣਾਉਣ ਦਾ ਸਮਾਂ ਜ਼ਰੂਰ ਨੋਟ ਕਰ ਲਿਓ, ਦੁਪਹਿਰੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ ਚ ਅੱਧਾ ਦਿਨ ਪਿਆ। ਅਠਾਹਠ ਹਜ਼ਾਰ ਦੀ ਦੇ ਦੇਣੀ ਆ। ਇੰਨੇ ਦੁੱਧ ਵਾਲੀ, ਚੌਵੀ ਕਿਲੋ ਦੁੱਧ ਵਾਲੀ ਵੈੜ ਫਾਰਮ ਚ ਲਾਉਣਾ, ਦੂਜਾ ਸੂਆ, ਡੇਢ ਡੂਢ ਲੱਖ ਦੀ ਦੇਊਗਾ ਅਗਲਾ, ਤੇ ਜਮਾਂ ਜਾਇਜ਼ ਮੁੱਲ ਅਠਾਹਠ ਹਜ਼ਾਰ, ਮਾਨਤਾਨ ਹੋ ਜੂ। ਲਾਸਟ ਤੇ ਆ ਜਾ ਬਾਈ।
ਇਹ ਜੀ ਮੰਨ ਕੇ ਚਲੋ ਪਿਛਲੇ ਸੂਏ ਵਾਲੇ ਅਠਾਈ ਕਿਲੋ ਦੁੱਧ ਅਸੀਂ ਚੋਇਆ।
ਹੂੰ
ਚਲੋ ਆਪਾਂ ਅਠਾਈ ਨਹੀਂ ਕਹਿੰਦੇ, ਛੱਬੀ, ਪੱਚੀ ਛੱਬੀ ਕਿਲੋ ਤੁਹਾਨੂੰ ਕੋਈ ਬਾਹਲਾ ਨਹੀਂ ਏਡੀ ਵਹਿਣ ਨੂੰ।
ਹੂੰ ਦਿਨ ਕਿੰਨੇ ਪਏ ਆ?
ਦਿਆਂ ਦੇ ਹਜੇ ਪਏ ਆ ਪੰਜ।
ਜਾਇਜ਼ ਜਿਹਾ ਮੁੱਲ।
ਇਹ ਵੀ ਅਠਾਹਠ ਦੀ ਦੇ ਦਿਆਂਗੇ ਜੀ।
ਇਹ ਵੀ ਅਠਾਹਠ ਦੀ। ਤਿੰਨ ਨੰਬਰ ਵੀ ਅਠਾਹਠ ਦੀ, ਚਾਰ ਨੰਬਰ ਵੀ ਅਠਾਹਠ ਦੀ। ਜਿਨ੍ਹਾਂ ਤੋਂ ਲਈ ਉਹ ਤਾਂ ਕਹਿੰਦੇ ਛੱਬੀ ਸਤਾਈ ਕਿਲੋ ਦੁੱਧ ਚੋਇਆ।
ਕੱਦ ਵਾਲੇ ਪਾਸੇ ਕੋਈ ਕੱਚ ਨਹੀਂ ਗੀ, ਵੱਡੀ ਪੂਰੀ ਫੁੱਲ ਆ।
ਹਾਂ, ਪਰ ਐਚ ਐਫ ਨਸਲ ਦੀ ਗਾਂ ਵੱਡੀ ਵੱਡੀ ਬਹੁਤ ਆ। ਜਦੋਂ ਆਹ ਪਿਆਈ ਜਾਂਦੀ ਹੈ ਚੌਵੀ ਕਿਲੋ ਕੰਡੇ ਵਾਲਾ ਦੁੱਧ, ਇਹਦੇ ਨਾਲੋਂ ਤਾਂ ਫੁੱਟ ਵੱਡੀ ਹੈ ਤੇ ਫੁੱਟ ਹੀ ਲੰਮੀ ਵੱਧ ਹੈ, ਤੇ ਇਹਨੇ ਤਾਂ ਇਹਨਾਂ ਆਰਾਮ ਨਾਲ ਹੀ ਦਿੱਤਾ ਹੋਊ।
ਬਾਕੀ ਇਹ ਨਹੀਂ ਪਤਾ ਅਗਲੀ ਏਡੀ ਵੇ ਤੀਹ ਕਿਲੋ ਵੀ ਦੇ ਦਿੰਦੇ ਜੇ, ਕੋਈ ਵੱਡੀ ਗੱਲ ਨਹੀਂ।
ਹਾਂ ਦੋਸਤੋ, ਇਹ ਵੀ ਗੱਲ ਬਾਈ ਕਹਿੰਦਾ ਇਹ ਆ, ਹਾਂ ਹੋ ਸਕਦਾ ਤੀਹ ਕਿਲੋ ਪਿਆ ਜੇ ਤਾਂ ਤੀਹ ਕਿਲੋ ਹੀ ਪਿਆ ਜੇ।
ਹਾਂ, ਉਹ ਸੋਹਣਾ ਸੁਭਾਅ ਤੇ ਆ। ਹਾਂ, ਛੱਬੀ ਕਿਲੋ ਤਾਂ ਗਾਰੰਟੀ ਲੈ ਲਵੇ, ਇਹ ਵੀ ਗੱਲ ਆ।
ਇਹਦੇ ਥੱਲੇ ਚੌਵੀ ਕਿਲੋ ਕੰਡੇ ਵਾਲਾ, ਛੱਬੀ ਕਿਲੋ ਦੀ ਤਾਂ ਬਾਈ ਕਹਿੰਦਾ ਅਗਲਾ ਗਾਰੰਟੀ ਲੈ ਲੇ ਸਾਤੋਂ।
ਹਾਂ,
ਪੰਜਾਂ ਦਿਨਾਂ ਦੀ ਕੱਚੀ ਆ, ਅਠਾਹਠ ਹਜ਼ਾਰ ਦੀ ਦੇ ਦੇਣੀ ਆ, ਮਾਣ ਤਾਣ ਹੋ ਜੂ। ਭਾਵੇਂ ਹੱਥੀ ਚੋਲੋ, ਮਸ਼ੀਨ ਤੇ ਚੋਲੋ, ਸਾਰੀਆਂ ਵੈੜਾਂ ਦੇ ਥਣ ਪੂਰੇ ਸੋਹਣੇ ਹੱਥ ਦੀ ਚਵਾਈ ਵਾਲੇ ਆ, ਮੋਟੇ ਮੋਟੇ ਥਣ ਆ। ਇਹਨੇ ਹਜੇ ਜੀ ਜਿਹਾ ਨਹੀਂ ਲਾਇਆ, ਅੱਜ ਹੀ ਆਈ ਆ, ਤਾਂ ਹੀ ਥੋੜਾ ਜਿਹਾ ਡਾਂ ਡਾਂ ਜਿਹਾ ਕਰੀ ਜਾਂਦੀ ਆ।
ਮਗਰੇ ਦੇ ਵੱਛਾ। ਦੋ ਨੰਬਰ ਵੈੜ ਜਿਹੜੀ ਆ ਖੜੀ ਆ ਪਰਲੇ ਪਾਸੇ, ਉਦਾਂ ਤਾਂ ਤਿੰਨ ਨੰਬਰ ਬਣਦਾ ਪਰ ਵੈੜ ਦੇ ਹਿਸਾਬ ਨਾਲ ਦੋ ਨੰਬਰ ਆ। ਇਹਦੇ ਮਗਰ ਵੱਛੀ ਆ, ਜਿਹੜਾ ਦੁੱਧ ਚੋ ਲੈਣਾ ਤਿਆਰ ਆ ਚੌਵੀ ਕਿਲੋ। ਅੱਜ ਦੀ ਵੀਡੀਓ ਦੇ ਵਿੱਚ ਨਿੱਕੇ ਨਿੱਕੇ ਮੁੱਲ ਦੇ ਚਾਰ ਪਸ਼ੂ ਆ। ਝੋਟੀ ਪੈਂਹਠ ਹਜ਼ਾਰ ਦੀ ਦੇ ਦੇਣੀ ਆ, ਮਗਰ ਕੱਟੀ ਆ, ਸੱਤ ਕਿਲੋ ਕੋਈ ਕੰਡੇ ਤੇ ਜਿੰਨੇ ਦਿਨ ਮਰਜ਼ੀ ਦੁੱਧ ਜੋਖ ਲੇ, ਤਿਆਰ ਆ। ਆ ਬਵੰਜਾ ਹਜ਼ਾਰ ਦੀ, ਪੰਦਰਾਂ ਕਿਲੋ ਦੁੱਧ, ਚੌਦਾਂ ਮੰਨ ਕੇ ਆ ਜੋ ਨਿਕਲੂਗਾ ਪੰਦਰਾਂ ਹੀ। ਇਹਦੇ ਥੱਲੇ ਚੌਵੀ ਕਿਲੋ, ਅਠਾਹਠ ਹਜ਼ਾਰ ਦੀ। ਆ ਬਾਈ ਕਹਿੰਦਾ ਹੋ ਸਕਦਾ ਅਠਾਈ ਤੀਹ ਪਿਆ ਜੇ ਤਾਂ ਅਠਾਈ ਤੀਹ ਪਿਆ ਜੇ, ਨਹੀਂ ਛੱਬੀ ਕਿਲੋ ਦੁੱਧ ਦੀ ਗਾਰੰਟੀ। ਇਹ ਦੇ ਦੇਣੀ ਹੈ ਅਠਾਹਠ ਦੀ, ਇਹ ਵੀ ਅਠਾਹਠ ਦੀ, ਇਹ ਵੀ ਅਠਾਹਠ ਦੀ। ਫੋਨ ਨੰਬਰ ਸਕਰੀਨ ਤੇ। ਨਿੱਕੇ ਨਿੱਕੇ ਮੁੱਲ ਹੈ, ਚਾਰ ਪਸ਼ੂ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।